ਜੇ ਬੰਦੇ ਨੂੰ ਗਲਤ ਵੀ ਲੱਗਿਆ ਨਾ, ਮੈਂ ਕੁਝ ਗਲਤ ਬੋਲਿਆ, ਕਮੈਂਟ ਦੇ ਵਿੱਚ ਮੈਨੂੰ ਗਾਲਾਂ ਕੱਢ ਜਿਓ ਵੀ, ਇੰਨਾ ਹੀ ਕਹਿ ਸਕਦਾ ਮੈਂ, ਹੋਰ ਕੁਝ ਨਹੀਂ ਕਹਿ ਸਕਦਾ। ਤੇ ਉਲਟੀ ਵੀਡੀਓ ਪਾ ਪਾ ਕੇ ਆ ਵੀ ਦਿਖਾ ਰਹੀ ਹੈ, ਡੈਡੀ ਸਹੀ ਹੋ ਜੇ, ਤੁਸੀਂ ਅਰਦਾਸਾਂ ਕਰੋ। ਅਰਦਾਸਾਂ ਕਰਨ ਨੂੰ ਆਪਾਂ ਰੱਖੀਏ ਕਰੀਏ, ਸਾਨੂੰ ਰੱਖ ਰੱਖਿਆ ਇਹਨਾਂ ਨੇ। ਅੱਛਾ, ਉਹਨੂੰ ਇਹ ਨਹੀਂ ਪਤਾ ਲੱਗਿਆ ਵੀ ਮੇਰਾ ਮਾਂ ਪਿਓ ਛੱਡ ਕੇ ਜਿਹਨੇ ਮੈਨੂੰ ਐਡਾ ਵੱਡਾ ਕੀਤਾ, ਤੇ ਉਹਨਾਂ ਨੂੰ ਛੱਡ ਕੇ ਤੂੰ ਕੀ ਕੁਛ ਕਰਦੀ ਫਿਰਦੀ। ਪਹਿਲਾਂ ਦੋ ਵਾਰ ਭੱਜੀ ਆ ਤੂੰ, ਤੇ ਤੈਨੂੰ ਸ਼ਰਮ ਨਹੀਂ ਆਈ ਕਿ ਇਹੋ ਜਿਹੀ ਹਰਕਤਾਂ ਕਰਦੇ? ਦੋ ਵਾਰ ਸੁਧਰੀ ਨਹੀਂ, ਤੀਜੀ ਵਾਰ ਫੇਰ ਤੂੰ ਉਹੀ ਕਾਂਡ ਕਰਤਾ। ਵੇਖੋ ਤਾਂ ਸਹੀ ਬਾਹਾਂ ਫੜ ਫੜ ਕੇ ਕਿਵੇਂ ਗੇੜੇ ਦਿੰਦੀ ਹੈ। ਭਮਾਲੀ ਨਾ ਆ ਜਾਏ, ਦੇਖੀ ਕਿਤੇ ਕਿਵੇਂ ਸੰਧੂਰ ਭਰਵਾਉਂਦੀ ਹੈ। ਸ਼ਰਮ ਤਾਂ ਨਹੀਂ ਆਉਂਦੀ ਤੈਨੂੰ?
ਹੋ ਰਿਹਾ।
ਕੀ ਖਾ ਕੇ ਵੇਚ ਗਈ ਤੂੰ? ਤੇ ਉਦੋਂ ਉਹ ਨਿਕਲੀ ਆ।
ਸੋ ਗਾਇਜ਼, ਦੇਖ ਸਕਦੇ ਹੋ, ਮੈਂ ਰੋਟੀ ਬਣਾਣੀ ਸੀ ਹੱਲੇ।
ਉਦੋਂ ਬਾਅਦ ਪਿਓ ਦਾ ਪਤਾ ਨਹੀਂ ਅਟੈਕ ਆਇਆ, ਕੀ ਹੋਇਆ ਰੱਬ ਜਾਣੇ, ਉਹ ਮੰਜੇ ਤੇ ਪਾਤਾ।
ਮੇਰਾ ਹੱਬੀ ਮੈਗੀ ਬਣਾ ਰਿਹਾ ਮੇਰੇ ਲਈ ਸਮੋਸੇ। ਤੇਲ ਕਾਫੀ ਗਰਮ ਹੋ ਗਿਆ।
ਠੀਕ ਹੈ ਨਾ? ਪਰ ਇਹੋ ਜਿਹੇ ਬੰਦੇ ਦੀ ਸਪੋਰਟ ਨਾ ਕਰਾਂਗੇ ਜਿਹੜਾ ਬੰਦਾ ਆਪਣੇ ਦੇਸ਼ ਲਈ ਖੜ੍ਹਾ ਹੈ, ਇੱਕ ਸਰਦਾਰ ਹੋ ਕੇ ਬੰਦਾ ਆ, ਉਹਦੀ ਆਪਾਂ ਸਪੋਰਟ ਨਾ ਕਰਾਂਗੇ। ਬਾਈ ਬੜੀ ਸਪੋਰਟ ਕਰੋ, ਮੇਰੇ ਵੀ ਹੱਥ ਜੋੜ ਕੇ ਰਿਕਵੈਸਟ ਹੈ ਤੁਹਾਨੂੰ, ਸਪੋਰਟ ਕਰੋ ਜਿੰਨੇ ਜੋਗੇ ਹੈਗੇ ਹੋ। ਪਰ ਆਹ ਬੰਦੇ ਦੀ ਸਪੋਰਟ ਕਰਨੀ ਬਣਦੀ ਹੈ ਜਾਂ ਨਹੀਂ ਬਣਦੀ, ਜਾਂ ਮੁਸ਼ਕਪ੍ਰੀਤ ਦੀ ਵੀਡੀਓ ਲਾਈਕ ਕਰਨੀ ਬਣਦੀ ਹੈ? ਸਹੀ ਦੱਸਿਓ ਮੈਨੂੰ। ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਜਿਹੜੀ ਆਪਣੀ ਵੀਡੀਓ ਖਾਸ ਕਰਕੇ ਜਿਹੜਾ ਤੁਹਾਨੂੰ ਪਤਾ ਹੈ ਸੋਸ਼ਲ ਮੀਡੀਆ ਤੇ ਪਲੇਟਫਾਰਮ ਤੇ, ਤੁਹਾਨੂੰ ਪਤਾ ਅੱਜ ਕੱਲ੍ਹ ਇੰਸਟਾਗ੍ਰਾਮ ਤੇ ਕੀ ਕੁਛ ਹੋ ਰਿਹਾ। ਸੋ ਇੱਕ ਮਹਿਕਪ੍ਰੀਤ ਦੇ ਨਾਂ ਤੋਂ ਆਈਡੀ ਆ, ਉਹ ਆਪਣੇ ਮੰਨ ਲਓ ਪਿੱਛੇ ਦੋ ਤਿੰਨ ਵਾਰੀ ਭੱਜ ਵੀ ਗਈ ਸੀ, ਤੀਜੀ ਵਾਰ ਖੈਰ ਹੁਣ ਭੱਜੀ ਆ। ਉਹ ਵੀ ਕਹਿੰਦੇ ਵੀ ਵਿਆਹ ਨਹੀਂ ਕਰਵਾਇਆ, ਵੈਸੇ ਉੱਦਾਂ ਹੀ ਰਹਿ ਰਹੀ ਹੈ। ਇੱਕ ਰੋਮੀ ਬਾਈ ਵੀ ਗਿਆ ਸੀਗਾ ਉਹਨਾਂ ਦੇ ਜਿੱਥੇ ਰਹਿੰਦੇ ਸੀਗੇ, ਤੇ ਕੁਦਰਤ ਟਾਵਰ ਕਰਕੇ ਕੋਈ ਹੋਟਲ ਵਗੈਰਾ ਜਾਂ ਕੁਛ ਵੀ ਸੀਗਾ, ਧਰਮਸ਼ਾਲਾ ਸੀ, ਆਪਾਂ ਨੂੰ ਨਹੀਂ ਪਤਾ ਉਸ ਚੀਜ਼ ਦਾ। ਤੇ ਉਹਦੇ ਪਿਓ ਜਦੋਂ ਹੁਣ 16 ਤਰੀਕ ਦੀ ਗੱਲ ਆ, 15-16 ਤਰੀਕ ਦੀ ਗੱਲ ਹੈ ਅਕਤੂਬਰ, ਤੇ ਉਦੋਂ ਉਹ ਨਿਕਲੀ ਆ। ਉਦੋਂ ਬਾਅਦ ਪਿਓ ਦਾ ਪਤਾ ਨਹੀਂ ਅਟੈਕ ਆਇਆ, ਕੀ ਹੋਇਆ ਰੱਬ ਜਾਣੇ, ਉਹ ਮੰਜੇ ਤੇ ਪਾਤਾ। ਅੱਛਾ, ਉਹਨੂੰ ਇਹ ਨਹੀਂ ਪਤਾ ਲੱਗਿਆ ਵੀ ਮੇਰਾ ਮਾਂ ਪਿਓ ਛੱਡ ਕੇ ਜਿਹਨੇ ਮੈਨੂੰ ਐਡਾ ਵੱਡਾ ਕੀਤਾ, ਤੇ ਉਹਨਾਂ ਨੂੰ ਛੱਡ ਕੇ ਤੂੰ ਕੀ ਕੁਛ ਕਰਦੀ ਫਿਰਦੀ। ਪਹਿਲਾਂ ਦੋ ਵਾਰ ਭੱਜੀ ਆ ਤੂੰ, ਤੇ ਤੈਨੂੰ ਸ਼ਰਮ ਨਹੀਂ ਆਈ ਕਿ ਇਹੋ ਜਿਹੀ ਹਰਕਤਾਂ ਕਰਦੇ? ਦੋ ਵਾਰ ਸੁਧਰੀ ਨਹੀਂ, ਤੀਜੀ ਵਾਰ ਫੇਰ ਤੂੰ ਉਹੀ ਕਾਂਡ ਕਰਤਾ। ਉਹਦੀ ਵੀਡੀਓ ਮੈਂ ਲਾਉਣਾ ਸਾਈਡ ਤੇ, ਆ ਦੇਖਿਓ ਕੀ ਕੀ ਨਾਟਕ ਚੱਲ ਰਹੇ ਆ। ਤੇ ਉਲਟੀ ਵੀਡੀਓ ਪਾ ਪਾ ਕੇ ਆ ਵੀ ਦਿਖਾ ਰਹੀ ਹੈ, ਡੈਡੀ ਸਹੀ ਹੋ ਜੇ, ਤੁਸੀਂ ਅਰਦਾਸਾਂ ਕਰੋ। ਅਰਦਾਸਾਂ ਕਰਨ ਨੂੰ ਆਪਾਂ ਰੱਖੀਏ ਕਰੀਏ, ਸਾਨੂੰ ਰੱਖ ਰੱਖਿਆ ਇਹਨਾਂ ਨੇ ਤੇ ਬਿਮਾਰ ਕਰੇ ਇਹ। ਸਹੀ ਹੈ ਬੀਬਾ ਮੁਸ਼ਕਪ੍ਰੀਤ? ਆ ਵੀਡੀਓ ਦੇਖੋ ਥੋੜਾ ਜਿਹਾ ਤੁਸੀਂ, ਤੁਹਾਡੀਆਂ ਅੱਖਾਂ ਖੁੱਲਣ। ਜਿਹੜੀ ਜਾ ਜਾ ਕੇ ਤੁਸੀਂ ਲਾਈਕ ਕਰਦੇ ਹੋ ਨਾ, ਉਹਦੀ ਫੋਟੋਆਂ ਕਮੈਂਟ ਕਰਦੇ ਹੋ, ਫੋਲੋ ਕਰਦੇ ਹੋ, ਉਹਨੂੰ ਸਪੋਰਟ ਦਿੰਦੇ ਹੋ ਹੋਰ। ਆ ਦੇਖੋ ਉਹਦੀ ਹਰਕਤਾਂ ਤੇ ਉਹਦੇ ਘਰ ਦੇ ਕਿੰਨੇ ਤੰਗ ਹੈ।
ਵੇਖੋ ਤਾਂ ਸਹੀ ਬਾਹਾਂ ਫੜ ਫੜ ਕੇ ਕਿਵੇਂ ਗੇੜੇ ਦਿੰਦੀ ਹੈ। ਭਮਾਲੀ ਨਾ ਆ ਜਾਏ, ਦੇਖੀ ਕਿਤੇ ਕਿਵੇਂ ਸੰਧੂਰ ਭਰਵਾਉਂਦੀ ਹੈ। ਸ਼ਰਮ ਤਾਂ ਨਹੀਂ ਆਉਂਦੀ ਤੈਨੂੰ? ਕੀ ਖਾ ਕੇ ਵੇਚ ਗਈ ਤੂੰ? ਸ਼ਰਮ ਕਰ ਲੈ ਮਾੜੀ ਮੋਟੀ। ਆਪਦੇ ਟੱਬਰ ਨੂੰ ਖਾਣ ਤੇ ਵੀ ਹੈ ਤੂੰ। ਪਰਿਵਾਰ ਦਾ ਤੂੰ ਕੀ ਸੋਚ ਲਿਆ ਹੈ ਮੁਸ਼ਕਪ੍ਰੀਤ? ਹੁਣ ਤਾਂ ਲਾਹਨਤ ਹੈ ਇਹੋ ਜਿਹੇ ਬੰਦੇ ਤੇ ਵੀ ਜਿਹੜਾ ਉਹਦੀ ਜਾ ਕੇ ਆਈਡੀ ਨੂੰ ਫੋਲੋ ਕਰਕੇ ਲਾਈਕ ਕਰਦਾ। ਮੈਂ ਵੀਡੀਓ ਇਦਾਂ ਦੀ ਨਹੀਂ ਪਾਉਣੀ ਸੀ, ਪਰ ਮੈਨੂੰ ਪਿੱਛੇ ਪਤਾ ਲੱਗਿਆ ਦੋ ਵਾਰੀ ਭੱਜੀ ਤੀਜੀ ਵਾਰ ਉਹਨਾਂ ਨੇ ਮੰਜੇ ਤੇ ਆਪਦਾ ਪਿਓ ਪਾਤਾ। ਹਜੇ ਜਿੱਥੇ ਰਹਿ ਰਹੇ ਸੀਗੇ, ਕੁਦਰਤ ਟਾਵਰ ਕਰਕੇ ਨਾਮ ਹੈ, ਉੱਥੇ ਰੋਮੀ ਬਾਈ ਗਿਆ। ਅੱਛਾ, ਉੱਥੋਂ ਫਰਾਰ ਹੋ ਗਏ, ਫਰੀ ਹੋ ਗਏ ਵੀ ਕਿਸੇ ਹੱਥ ਨਾ ਆ ਜਾਈਏ, ਪਤਾ ਨਹੀਂ ਆਸੇ ਪਾਸੇ ਪਤਾ ਲੱਗ ਗਿਆ ਹੋਊਗਾ। ਉਹ ਬਾਈ ਉੱਥੇ ਗਿਆ, ਉੱਥੇ ਵੇਖਿਆ ਤਾਂ ਮਿਲੇ ਹੀ ਨਹੀਂ। ਠੀਕ ਹੈ, ਉਹ ਮੱਤ ਦੇਣ ਗਿਆ ਸੀ ਇਹਨੂੰ ਚੰਗੀ ਤਰ੍ਹਾਂ। ਕੀ ਕਰੀਏ ਦੱਸੋ, ਇਹਦਾ ਹੱਲ ਕੀ ਹੈ? ਤੁਸੀਂ ਜਾ ਕੇ ਵੀਡੀਓ ਲਾਈਕ ਕਰਤੀ, ਪੋਸਟ ਤੁੱਕ ਥੋੜ੍ਹੀ ਹੈ, ਕੋਈ ਚੱਜ ਦੀ ਵੀਡੀਓ ਹੈ, ਐਂਡ 'ਚ ਮੈਂ ਇੱਕ ਵੀਡੀਓ ਵੀ ਲਾਊਂਗਾ, ਉਹ ਜੀ ਤੁਸੀਂ ਲਾਈਕ ਕਰੋ, ਸ਼ੇਅਰ ਕਰੋ, ਘੱਟ ਤੋਂ ਘੱਟ ਕਿਸੇ ਦਾ ਭਲਾ ਹੋਵੇ। ਕਿਸੇ ਨੂੰ ਦਾਨ ਨਹੀਂ ਕਰਨਾ, ਘੱਟ ਤੋਂ ਘੱਟ ਉਹ ਚੀਜ਼ਾਂ ਸਪੋਰਟ ਤਾਂ ਕਰ ਦਿਓ ਨਾ ਜਿਹੜਾ ਬੰਦਾ ਚੱਜ ਦਾ ਕੰਮ ਕਰ ਰਿਹਾ। ਇਹੋ ਜਿਹੇ ਬੰਦਿਆਂ ਨੂੰ ਤੁਸੀਂ ਚੰਗੀ ਕਮੈਂਟਾਂ 'ਚ ਤੇ ਲਾਈਕ ਦੇ ਵਿੱਚ ਤੇ ਫੋਲੋ ਦੇ ਵਿੱਚ ਦੱਬੀ ਤੁਰੇ ਆਉਣੇ ਹੋ। ਸ਼ਰਮ ਕਰੋ ਯਾਰ ਮਾੜੀ ਮੋਟੀ, ਇੰਨਾ ਨਹੀਂ ਹੁੰਦਾ ਗਾ। ਬਾਕੀ ਜਿੰਨੀ ਤੁਸੀਂ ਸਪੋਰਟ ਕਰਦੇ ਹੋ, ਉਨਾ ਜ਼ਿਆਦਾ ਮੱਛਰਦੇ ਆ, ਹੋਰ ਨੰਗਪੁਣਾ ਦਿਖਾਉਂਦੇ ਆ। ਇਹ ਮੁਸ਼ਕਪ੍ਰੀਤ ਨੇ ਤਾਂ ਜਮਾਂ ਹੀ ਸਿਰਾ ਲਾਤਾ ਯਾਰ ਬਾਬੇ, ਜਮਾਂ ਹੀ ਆਪਦੇ ਘਰਦਿਆਂ ਨੂੰ ਖਾਣ ਹੋ ਗਈ। ਇੰਨਾ ਥੋੜ੍ਹੀ ਹੁੰਦਾ। ਤੁਸੀਂ ਪੂਰੀ ਵੀਡੀਓ ਦੇਖੋ, ਇਹਨਾਂ ਦੀਆਂ ਹਰਕਤਾਂ ਦੇਖੋ, ਫਿਰ ਆਪਾਂ ਇਹਦੇ ਕਰਤੂਤਾਂ ਦੱਸਾਂਗੇ ਹੋਰ।
ਕੀ ਹੋ ਰਿਹਾ?
ਮੈਗੀ ਬਣਾ ਰਿਹਾ।
ਸੋ ਗਾਇਜ਼, ਦੇਖ ਸਕਦੇ ਹੋ, ਮੈਂ ਰੋਟੀ ਬਣਾਣੀ ਸੀ ਹੱਲੇ, ਮੇਰਾ ਹੱਬੀ ਮੈਗੀ ਬਣਾ ਰਿਹਾ ਮੇਰੇ ਲਈ। ਸੰਭਾਲ ਕੇ ਥੋੜਾ ਜਿਹਾ ਪਾਇਓ, ਤੇਲ ਕਾਫੀ ਗਰਮ ਹੋ ਗਿਆ।
ਓ ਯਾਰ, ਡਰਾ ਨਾ।
ਪਾ ਦੇ, ਪਾ ਦੇ, ਪਾ ਦੇ, ਪਾ ਦੇ। Good, good, good.
ਮੈਂ ਡਰਾ।
ਸੋ ਗਾਇਜ਼, ਸਾਡੀ ਪਿਆਰੀ ਜਿਹੀ ਛੋਟੀ ਜਿਹੀ ਰਸੋਈ ਹੈ ਤੇ ਅਸੀਂ ਆਪਣਾ ਖਾਣਾ ਬਣਾ ਰਹੇ ਹਾਂ। ਇੱਧਰ ਰੋਟੀ ਬਣਾਣੀ ਹੈ ਅਜੇ ਮੈਂ।
ਵੇਖ ਵੇਖ, ਔਰ ਯਾਰ ਰੋਟੀਆਂ, ਵਾਹ, ਵੈਲ ਡਨ। ਇਹੋ ਜਿਹੀ ਵੀਡੀਓ ਵੀ ਤੁਸੀਂ ਲਾਈਕ ਕੀਤੀ ਹੋਊਗੀ, ਇਹੋ ਜਿਹੀ ਵੀਡੀਓ ਲਾਈਕ ਕਰਕੇ ਫੋਲੋ ਵੀ ਕਰਿਆ ਹੋਊਗਾ। ਸ਼ਰਮ ਕਰੋ ਯਾਰ, ਕੀ ਕੁਛ ਕਰ ਰਹੀ ਹੈ। ਰੋਟੀਆਂ ਪਕਾਓ, ਅੱਜ ਤੋਂ ਬਾਅਦ ਤੈਨੂੰ ਪਕਾਉਣੀਆਂ ਪੈਣੀਆਂ। ਅੱਗੇ ਤਾਂ ਤੂੰ ਲੱਲਰ ਲਾਉਂਦੀ ਸੀ ਆਪਦੀ ਮਾਂ ਨਾਲ ਰੋਟੀਆਂ ਪਕਾ ਕੇ। ਸ਼ਰਮ ਕਰ ਯਾਰ, ਸ਼ਰਮ। ਵੇਚ ਕੇ ਖਾ ਗਈ ਤੂੰ ਸ਼ਰਮ ਜਮੀ।
ਆਸ਼ਕੀ ਬਾਹਲੀ ਚੜ੍ਹੀ ਏ ਤੇਰੇ ਸਿਰ। ਉਹ ਕਹਿੰਦੇ ਨਹੀਂ ਹੁੰਦੇ ਕਿ ਮਿਲਿਆ ਨਹੀਂ ਇਹਨੂੰ ਕੋਈ ਸਿੰਗ ਭੋਰਨ ਵਾਲਾ, ਕੁਝ ਜ਼ਿਆਦਾ ਹੀ ਹੈ, ਗਿੱਠੀ ਜੀ ਤੂੰ ਹੈਗੀ ਹੈ।
ਨੈਕਸਟ ਵੀਡੀਓ ਰੋਟੀ ਤੇ ਆਏਗੀ। ਓਕੇ, ਹੱਥ ਵਿੱਚ ਪਲੇਟ।
ਇੱਧਰ ਬਣਾਓ, ਵਿਖਾਓ ਤਾਂ ਸਹੀ ਸਾਰਾ ਪੂਰਾ।
ਹਾਂਜੀ, ਓਹੋ ਹੋ, ਆਹ ਵੀ ਪੂਰੀ ਲਾਈਫ ਇਦਾਂ ਰੋਟੀਆਂ ਵੀ ਹਜੇ ਬਣਾਉਣੀਆਂ, ਠੀਕ ਹੈ ਨਾ?
ਸਾਰਾ ਵਿਖਾ ਦੇ।
ਯਾਰ ਲਾਹਨਤ ਹੈ, ਮੈਂ ਕਹਿੰਦਾ ਲਾਹਨਤ ਹੈ ਕੁੜੀ ਤੇ ਯਾਰ, ਲਾਹਨਤ ਹੈ। ਬਸ ਕਰੋ, ਮੇਰੇ ਕੋਲ ਇਹਦੇ ਲਈ ਕੋਈ ਸ਼ਬਦ ਹੀ ਹੈ ਨਹੀਂਗਾ। ਸ਼ਬਦ ਹੋਵੇ ਤਾਂ ਫੇਰ ਹੀ ਬੋਲਾਂ। ਮੈਂ ਸਿਰਫ ਇੱਕ ਮਜਬੂਰ ਹੋ ਕੇ ਬਣਾਈ ਹੈ, ਕਿਉਂਕਿ ਇਹਦੇ ਪਿਓ ਦਾ ਹਾਲਾਤ ਵੇਖੋ, ਜਿੱਦਾਂ ਦੀ ਆਪਾਂ ਕਹਿੰਦੇ ਨਾ ਕੁੜੀਆਂ ਉੱਥੇ ਲੈ ਕੇ ਜਾਂਦੀਆਂ, ਉਹ ਕਰਦੀਆਂ, ਵਾਹ ਕਰਦੀਆਂ, ਨੌਕਰੀ ਲਵਾਓ, ਪੜ੍ਹਾਓ। ਆਪਾਂ ਇਹ ਨਹੀਂ ਕਹਿੰਦੇ ਸਾਰੇ ਇੱਕੋ ਜਿਹੇ ਹੈ, ਪਰ ਇਹੋ ਜਿਹਿਆਂ ਦਾ ਕੀ ਕਰੀਏ? ਕੁੱਖ 'ਚ ਮਾਰ ਦੋ, ਕਹਿੰਦੇ ਉਹ ਗਲਤ ਹੈ। ਆਪਾਂ ਉਹ ਚੀਜ਼ ਦੇ ਖਿਲਾਫ ਹੈ, ਮੰਨਦੇ ਹਾਂ, ਪਰ ਹੁਣ ਦਾ ਟਾਈਮ ਕੀ ਆ ਰਿਹਾ ਹੈ? ਪਿਓ ਦੀ ਪੱਗ ਤਾਂ ਹੈ ਹੀ ਨਹੀਂ ਗੀ। ਪਹਿਲਾਂ ਹੀ ਲਾਹ ਕੇ, ਜਦੋਂ ਕੁੜੀ ਜੰਮਦੀ ਆ ਲਾਹ ਕੇ ਧਰ ਦਿੰਦਾ ਉਹ। ਮੈਨੂੰ ਲੱਗਦਾ ਆਉਣ ਵਾਲਾ ਟਾਈਮ ਤਾਂ ਇਹੋ ਜਿਹਾ ਹੋ ਜਾਊਗਾ। ਕੀ ਰਹਿ ਗਿਆ ਹੁਣ ਪਿੱਛੇ, ਕੀ ਰਹਿ ਗਿਆ? ਖਤਮ ਹੈ ਕਹਾਣੀ। ਚਲੋ ਇੱਕ ਵੀਡੀਓ ਤੁਹਾਨੂੰ ਹੁਣ ਪਿੱਛੇ ਦਿਖਾਉਣਾ ਮੈਂ। ਮੈਨੂੰ ਪਤਾ ਤੁਸੀਂ ਇਹਦੀ ਸਪੋਰਟ ਵੀ ਨਹੀਂ ਕਰਨੀ, ਆਪਣਾ ਫੌਜੀ ਭਰਾ ਹੈ, ਠੀਕ ਹੈ। ਮੈਂ ਕਹਿੰਦਾ ਵੀ ਤੁਸੀਂ 100% ਨਹੀਂ, 5% ਹੀ ਬੰਦੇ ਦੀ ਹੈਲਪ ਕਰ ਦੋਗੇ ਨਾ, ਉਹ ਬੰਦਾ ਤਰਸ ਰਿਹਾ ਅੱਜ ਜਿਹੜਾ ਆਪਣੇ ਦੇਸ਼ ਦੀ ਸੇਵਾ ਲਈ ਖੜ੍ਹਾ ਹੈ। ਉਹਦੀ ਵੀਡੀਓ ਸੁਣੋ ਪਹਿਲਾਂ ਪੂਰੀ, ਫਿਰ ਤੁਹਾਡੀ ਅੱਖਾਂ ਖੁੱਲ੍ਹ ਜਾਣਗੀਆਂ। ਉਹ ਜਿਹੀ ਵੀਡੀਓ ਤੁਸੀਂ ਸ਼ੇਅਰ ਵੀ ਨਹੀਂ ਕਰਨੀ ਗੀ ਵੀ ਥੋੜ੍ਹੀ ਬਹੁਤ ਜਿੰਨੀ ਵੀ ਆਪਦੇ ਬੰਦਾ ਜਿੰਨੇ ਜੋਗਾ ਹੈਗਾ ਉਨੀ ਸੇਵਾ ਕਰੇ ਨਾ, ਤਾਂ ਉਹਦੀ ਇੱਕ ਜ਼ਿੰਦਗੀ ਬਚਾ ਸਕਦਾ ਆਪਦੇ ਜੀਅ ਦੀ ਉਹ।
पाजी आपके आगे मैं हाथ जोड़ता हूँ, चले जाओ आप। आपने बहुत फर्जीवाड़ा कर लिया दुनिया के साथ। पाजी मैं इसलिए छोड़ रहा हूँ आपको, जॉब करते हो आर्मी में, लेकिन अगर आपका झूठ सामने आया तो दुनिया छोड़ेगी नहीं आपको।
सर, अगर हम झूठे होते ना तो हमें फौज ही नहीं छोड़ती भैया।
हाँ झूठे हो आप। हैं?
एक एक चीज की तहकीकात।
मैं ऐसी चीज दिखा दूंगा आपको ना, दोनों को जेल हो जाएगी मिनट के अंदर। कितने पैसे आपके पास?
बच्चे को बचा 2 करोड़ 2 लाख।
हट, झूठ बोलते हो।
बच्चे
16 करोड़ 80 लाख रुपए आ चुके इनके पास। और ये क्या कह रहे हैं, कितने पैसे बताए आपने?
2 करोड़।
हट, झूठे कहीं के। ये देखो दोस्तों, एक फौजी भाई की मदद नहीं कर पा रहे। मेरी पहली वीडियो से 1.5 करोड़ या 2 करोड़ के आसपास पैसा आया था, उसके बाद से पैसा नहीं आया इनके पास। 6 लाख तक अगर वीडियो जाती है, अगर 500-500 पर बंदा देगा तो इनकी मदद 5 घंटे के अंदर हो जाएगी। ये मेरा फौजी भाई रोडों पे धक्के खा रहा है, जगह जगह जा रहा है, जबकि 6 लाख बंदे 500-500 रुपए डालेंगे तो मिनट में मदद हो जाएगी। पैर पड़ता हूँ भाई मैं आपके, इस मेरे प्यारे फौजी भाई की जिंदगी को बचा लो। ये मेरे प्यारे भाई, ये प्यारा सा बच्चा। अरे नहीं नहीं भाई, नहीं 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 नहीं, ये नहीं होने दूंगा मैं, ये नहीं होने दूंगा मैं। आपसे वादा कर रहा हूँ, इस वीडियो पे कम से कम 10 लाख तो शेयर आएंगे दीदी। इस वीडियो से कम से कम 10 करोड़ रुपए आएगा आपके पास। उसके बाद तसल्ली मिल जाएगी दीदी आपको।
बस हमारा बच्चा बच जाए ना भैया, मेरे बच्चे को बचा लो बस। मेरे पास उसके अलावा कुछ नहीं है जिंदगी में। मैं आप लोगों के जो कहोगे मैं आपके पैर पड़ने को भी तैयार हूँ। बस एक बच्चे को बचा लो, ये सोच के कि आप अपने बच्चे को देखो जो आपके सामने हंसता खेलता है और मेरे बच्चे को देखो जो जिंदगी काट रहा है।
ਸਭ ਤੋਂ ਪਹਿਲਾਂ ਤਾਂ ਮੈਂ ਤਹਿਲਕਾ ਵੀਰੇ ਦਾ ਤਹਿ ਦਿਲ ਤੋਂ ਧੰਨਵਾਦ ਕਰਨਾ ਚਾਹੁੰਦਾ ਵੀ ਬਈ ਬਹੁਤ ਵਧੀਆ ਕੰਮ ਕਰ ਰਿਹਾ, ਬਹੁਤ ਵਧੀਆ ਕੰਮ ਕਰ ਰਿਹਾ, ਠੀਕ ਹੈ। ਜਿਹੜਾ ਬੰਦਾ ਉਹ ਹੁੰਦਾ ਅਣਖ ਵਾਲਾ, ਹੁਣ ਇਹ ਵੀ ਬੰਦਾ ਹੈਗਾ ਐਟੀਟਿਊਡ 'ਚ ਵੀ ਰਹਿ ਸਕਦਾ, ਪ੍ਰਮੋਸ਼ਨ ਦੇ ਪੈਸੇ ਵੀ ਲੈ ਸਕਦਾ, ਪਰ ਇਹਦਾ ਪੇਜ ਜਾ ਕੇ ਦੇਖਿਓ ਹੁਣ ਕਿੰਨੀ ਸੇਵਾ ਕਰ ਰਿਹਾ ਬੰਦਾ। ਆਪ ਜਿੰਨੇ ਜੋਗਾ ਹੈਗਾ ਉਨੀ ਵੀ ਕਰਦਾ, ਇਹ ਨਹੀਂ ਕਿ ਵੀ ਆਪ ਕਰਦਾ ਹੀ ਨਹੀਂ, ਬਸ ਵੀਡੀਓ ਚਾੜ ਦਿੰਦਾ, ਕਰਦਾ ਵੀ ਹੈ। ਪਰ ਅਗਲੇ ਨੂੰ ਵੀਡੀਓ ਵੀ ਪਾਉਂਦਾ ਸਾਰੇ ਪੇਜਾਂ 'ਤੇ ਆਪਦੇ 'ਤੇ, ਤੇ ਆਪਦੇ ਦਿਲੋਂ ਵੀ ਕਰਦਾ ਜਿੰਨੇ ਜੋਗਾ ਹੈਗਾ ਉਹ। ਤੇ ਆਪਾਂ ਬਸ ਸਕਰੋਲ ਕਰੋ, ਲੁੱਚਪੁਣਾ ਦੇਖਣਾ ਬਸ, ਹੋਰ ਕੁਛ ਨਹੀਂ ਦੇਖਣਾ। ਆਹੀ ਆਪਣੇ ਕੋਲੇ ਉਹ ਆ ਗਈ ਤਾਂ ਖੜ੍ਹ ਜਾਂਗੇ, ਨਹੀਂ ਤਾਂ ਸਕਰੋਲ ਕਰੋ, ਕਿਹੜਾ ਪੈਸੇ ਪਾਊਗਾ, ਕਿਹੜਾ ਇਹਨਾਂ ਦੀ ਵੀਡੀਓ ਦੇਖੂਗਾ, ਮਰਦਾ ਮਰੇ ਕੋਈ ਨਾ ਮਰੇ, ਆਪਾਂ ਕੀ ਲੈਣਾ। ਆਪਣਾ ਵੀ ਪਰਿਵਾਰ ਆ, ਆਪਣੇ ਲਈ ਵੀ ਪੈ ਸਕਦੀ ਕੱਲ੍ਹ ਨੂੰ। ਇੱਦਾਂ ਨਾ ਕਰੋ ਵੀਰੇ, ਮੇਰੀ ਰਿਕੁਐਸਟ ਹੈ, ਮੈਂ ਕਿਸੇ ਸਾਰੇ ਨੂੰ ਮਾੜਾ ਨਹੀਂ ਕਹਿੰਦਾ, ਠੀਕ ਹੈ। ਮੈਂ ਉਹਨਾਂ ਨੂੰ ਕਹਿੰਦਾ ਜਿਹੜੇ ਹੁਣ ਲੱਚਰਤਾ ਫੈਲਾ ਰਹੇ ਹੈ ਜਾਂ ਕੁਛ ਵੀ ਹੈ, ਨੱਚ ਟੱਪ ਰਹੇ, ਆਪਾਂ ਉਹਨਾਂ ਨੂੰ ਜਾ ਕੇ ਫੋਲੋ ਕਰਦੇ ਹਾਂ, ਲਾਈਕ ਕਰਦੇ ਹਾਂ, ਸਪੋਰਟ ਕਰਦੇ ਹਾਂ ਉਹਦੀ। ਕਾਹਦੇ ਵਾਸਤੇ? ਵੀਡੀਓ ਦੇਖਣੀ ਦੇਖੋ, ਪਰ ਸਕਰੋਲ ਕਰ ਦਿਓ, ਫੋਲੋ ਵੀ ਨਾ ਕਰੋ ਇਹ ਜਿਹੇ ਬਹਿੜਾ ਨੂੰ। ਸੋ ਯਾਰ ਇੱਦਾਂ ਦੀ ਵੀਡੀਓ ਬੰਦਾ ਸਪੋਰਟ ਕਰੇ ਤਾਂ ਚੰਗਾ ਵੀ ਲੱਗਦਾ। ਮੈਂ ਐਂਡ 'ਚ ਇਹੀ ਅਖੀਰ ਵਾਲੀ ਗੱਲ ਹੈ ਮੇਰੀ, ਠੀਕ ਹੈ। ਜਿਹਦੇ ਦਿਮਾਗ 'ਚ ਪੈਣੀ ਹੋਊਗੀ ਪੈ ਗਈ ਹੋਊਗੀ, ਆਪਾਂ ਕਿਸੇ ਨਾਲ ਬਹਿਸ ਦੇ ਵੱਜਦੇ ਨਹੀਂ ਗੇ, ਕਿਉਂਕਿ ਆਪਾਂ ਨੂੰ ਉਹ ਚੀਜ਼ ਨਾਲ ਦੁਨੀਆ ਬਹੁਤ ਅੱਗੇ ਬੈਠੀ ਹੈ। ਪਰ ਆਹ ਬੰਦੇ ਦੀ ਸਪੋਰਟ ਕਰਨੀ ਬਣਦੀ ਹੈ ਜਾਂ ਨਹੀਂ ਬਣਦੀ, ਜਾਂ ਮੁਸ਼ਕਪ੍ਰੀਤ ਦੀ ਵੀਡੀਓ ਲਾਈਕ ਕਰਨੀ ਬਣਦੀ ਹੈ, ਸਹੀ ਦੱਸਿਓ ਮੈਨੂੰ। ਜੇ ਬੰਦੇ ਨੂੰ ਗਲਤ ਵੀ ਲੱਗਿਆ ਨਾ, ਮੈਂ ਕੁਛ ਗਲਤ ਬੋਲਿਆ, ਕਮੈਂਟ ਦੇ ਵਿੱਚ ਮੈਨੂੰ ਗਾਲਾਂ ਕੱਢ ਜਿਓ ਵੀ, ਇੰਨਾ ਹੀ ਕਹਿ ਸਕਦਾ ਮੈਂ, ਹੋਰ ਕੁਛ ਨਹੀਂ ਕਹਿ ਸਕਦਾ, ਠੀਕ ਹੈ ਨਾ। ਪਰ ਇਹੋ ਜਿਹੇ ਬੰਦੇ ਦੀ ਸਪੋਰਟ ਨਾ ਕਰਾਂਗੇ ਜਿਹੜਾ ਬੰਦਾ ਆਪਣੇ ਦੇਸ਼ ਲਈ ਖੜ੍ਹਾ ਹੈ, ਇੱਕ ਸਰਦਾਰ ਹੋ ਕੇ ਬੰਦਾ ਯਾਰ, ਉਹਦੀ ਆਪਾਂ ਸਪੋਰਟ ਨਾ ਕਰਾਂਗੇ। ਬਾਈ ਬੜੀ ਸਪੋਰਟ ਕਰੋ, ਮੇਰੇ ਵੀ ਹੱਥ ਜੋੜ ਕੇ ਰਿਕੁਐਸਟ ਹੈ ਤੁਹਾਨੂੰ, ਸਪੋਰਟ ਕਰੋ ਜਿੰਨੇ ਜੋਗੇ ਹੈਗੇ ਹੋ। ਮੈਂ ਤੁਹਾਨੂੰ ਫੋਰਸ ਨਹੀਂ ਕਰ ਰਿਹਾ ਵੀ 10 ਲੱਖ ਪਾ ਦਿਓ, 500 ਪਾ ਦਿਓ, ਜਿੰਨੀ ਵੀ ਤੁਹਾਡੀ ਸ਼ਰਧਾ ਉਨੀ ਕਰੋ, ਕੋਈ ਧੱਕਾ ਨਹੀਂ ਗਾ, ਪਰ ਸਪੋਰਟ ਜ਼ਰੂਰ ਕਰੋ। ਇਹ ਜਿਹੀ ਵੀਡੀਓ ਸ਼ੇਅਰ ਵੀ ਕਰਿਆ ਕਰੋ। ਮੈਂ ਨਹੀਂ ਕਹਿੰਦਾ ਮੇਰੀ ਵੀਡੀਓ ਸ਼ੇਅਰ ਕਰੋ, ਤੁਸੀਂ ਤਹਿਲਕਾ ਵਾਲੇ ਉਹਨਾਂ ਦੇ ਪੇਜ 'ਤੇ ਜਾ ਕੇ ਦੇਖ ਸਕਦੇ ਹੋ ਬਈ, ਉੱਥੇ ਪਈਆਂ, ਉੱਥੇ ਜਾ ਕੇ ਸਪੋਰਟ ਕਰ ਸਕਦੇ ਹੋ, ਜਿਵੇਂ ਤੁਹਾਡਾ ਜੀਅ ਕਰੇ, ਪਰ ਆਹ ਬੰਦੇ ਦੀ ਸਪੋਰਟ ਜ਼ਰੂਰੀ ਹੈ, ਰਿਕੁਐਸਟ ਵਾਲੀ ਗੱਲ ਹੈ ਮੇਰੀ।